ਕਰਨ ਪਹੁੰਚੇ ਹਾਂ ਔਰ ਨਤਮਸਤਕ ਹੋਣ ਵਾਸਤੇ ਆਏ ਹਾਂ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਏ ਹਾਂ, ਕਿਉਂਕਿ ਇਸ ਚੋਣ ਦੇ ਮੈਦਾਨ ਵਿੱਚ ਪਰਮਾਤਮਾ ਨੇ ਡਿਊਟੀ ਲਾਈ ਹੈ ਕਾਂਗਰਸ ਪਾਰਟੀ ਦੇ ਉਮੀਦਵਾਰ ਵਜੋਂ ਔਰ ਅੱਜ ਉਸ ਘਰੋਂ ਆਸ਼ੀਰਵਾਦ ਲੈ ਕੇ ਤੇ ਜਿਹੜੀ ਚੋਣ ਮੁਹਿੰਮ ਹੈ ਉਹਨੂੰ ਸ਼ੁਰੂ ਕਰਨਾ ਹੈ।
ਤੇ ਕਾਫੀ ਮਾਹੌਲ ਭਖਿਆ ਪਿਆ, ਵਿਰੋਧੀ ਧਿਰ ਕਹਿੰਦੇ ਕਿ ਉਹ ਗੁਰਜੀਤ ਔਜਲੇ ਨੇ ਅਜੇ ਤੱਕ ਕੀਤਾ ਹੀ ਕੁਛ ਨਹੀਂ।
ਮੇਰਾ ਖਿਆਲ ਇਸ ਘਰ ਦੇ ਅੱਗੇ ਖਲੋ ਕੇ ਮੈਂ ਇਹ ਗੱਲਾਂ ਨਹੀਂ ਕਰਨਾ ਚਾਹੁੰਦਾ। ਇਹ ਕਿਸੇ ਵੇਲੇ ਹੁਣ ਅਸੀਂ ਆਪਾਂ ਚਾਲੀ ਪੰਜਾਹ ਦਿਨ ਇਹੀ ਗੱਲਾਂ ਕਰਨੀਆਂ ਨੇ ਤੇ ਜੋ ਕੀਤਾ ਆ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਮੇਰਾ ਖਿਆਲ ਆ ਇਸ ਘਰ ਦੇ ਅੱਗੇ ਖਲੋ ਕੇ ਨਾ ਤੇ ਮੈਂ ਝੂਠ ਮਾਰੂੰਗਾ ਤੇ ਮੇਰਾ ਖਿਆਲ ਉਹਨਾਂ ਨੂੰ ਵੀ ਸੱਚ ਤੇ ਪਹਿਰਾ ਦੇਣਾ ਚਾਹੀਦਾ, ਕਿਉਂਕਿ ਸਾਨੂੰ ਸਾਰਿਆਂ ਨੂੰ ਨਾ ਖਾਸ ਕਰ ਅੰਮ੍ਰਿਤਸਰ ਨਗਰੀ ਦੇ ਜਿੰਨੇ ਵੀ ਲੋਕ, ਚਾਹੇ ਕੋਈ ਇਲੈਕਸ਼ਨ ਲੜਦਾ ਆ, ਜਿੱਤ ਹਾਰਦਾ, ਕੁਝ ਵੀ ਜਿਹੜਾ ਚੱਲਦਾ ਹੈ, ਉਹਨੂੰ ਸਾਰੇ ਲੋਕ ਫੋਲੋ ਕਰਦੇ। ਤੁਸੀਂ ਪਾਰਟੀਆਂ ਦੇ ਵੱਡੇ ਲੀਡਰ ਜੇ, ਸਰਮੌਰ ਲੀਡਰ ਜੇ, ਜੇ ਤੁਸੀਂ ਲੋਕ ਝੂਠ ਮਾਰੋਗੇ ਤੇ ਗਾਂਹ ਬੱਚਿਆਂ ਨੂੰ ਆਪਾਂ ਕੀ ਦੇ ਕੇ ਜਾਵਾਂਗੇ? ਸੋ ਅਸੀਂ ਕਹਿੰਦੇ ਹਾਂ ਸਾਰਥਕ ਰਾਜਨੀਤੀ ਹੋਣੀ ਚਾਹੀਦੀ ਹੈ ਇਸ ਧਰਤੀ ਦੇ। ਜਿਹੜਾ ਜਿਹੜਾ ਇਹਦਾ ਸੰਦੇਸ਼ ਹੈ ਇਸ ਗੁਰੂ ਘਰ ਦਾ, ਨਿਉ ਕੇ ਹੁਣ ਪੌੜੀਆਂ ਉੱਤਰ ਕੇ ਅਸੀਂ ਥੱਲੇ ਜਾਣਾ ਹੈ। ਸੰਤ ਮੀਆਂ ਮੀਰ ਜੀ ਨੇ ਨੀਂਹ ਰੱਖੀ ਹੈ ਔਰ ਵਿਸ਼ਾਲ ਸਰੋਵਰ ਹੈ ਔਰ ਇੱਥੇ ਬਾਣੀ ਦਾ ਪ੍ਰਵਹਿਣ ਜਿੱਦਾਂ ਔਰ ਚਾਰ ਦਰਵਾਜ਼ੇ ਨੇ, ਇਹਦਾ ਇੱਕ ਸੰਦੇਸ਼ ਹੈ। ਮੈਂ ਕਹੂੰਗਾ ਸਾਰਿਆਂ ਨੂੰ ਕਿ ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਰਥਕ ਰਾਜਨੀਤੀ ਕਰੀਏ ਔਰ ਲੋਕਾਂ ਨੇ ਜਿਹੜਾ ਮਤ ਦਾ ਦਾਨ ਕਰਨਾ ਇਹ ਲੋਕਾਂ ਤੇ ਡਿਪੈਂਡ ਹੈ। ਆਪਣੇ ਅੱਛੇ ਅੱਛੇ ਕੰਮ ਤੁਸੀਂ ਵੀ ਦੱਸੋ, ਅਸੀਂ ਲੋਕ ਵੀ ਦੱਸਾਂਗੇ ਅਸੀਂ ਕਿਵੇਂ ਅੱਛਾ ਕਰਨਾ, ਤੁਸੀਂ ਕਿਵੇਂ ਅੱਛਾ ਕਰਨਾ। ਮੇਰਾ ਤਾਂ ਖਿਆਲ ਆ ਇਹ ਰਾਜਨੀਤੀ ਜਿਹੜੀ ਆ, ਇਹ ਅਸੀਂ ਬਾਕੀ ਰਾਜਨੀਤਿਕ ਬੰਦਿਆਂ ਨੂੰ ਵੀ ਕੋਸ਼ਿਸ਼ ਕਰਾਂਗੇ ਤੋਂ ਸੇਧ ਲੈਣ ਅੰਮ੍ਰਿਤਸਰ ਦੇ ਲੀਡਰਾਂ ਦੇ।
ਜੀ।
ਇਹ ਪ੍ਰਮਾਤਮਾ ਦਾ ਕੋਈ ਬੇਅੰਤ ਨੇ ਔਰ ਇਹਨਾਂ ਦੇ ਜਿਹੜੇ ਇਸ ਘਰ ਚੋਂ ਕੋਈ ਕਮੀ ਪੇਸ਼ੀ ਕਦੀ ਰਹੀ ਨਹੀਂ ਔਰ ਮੈਂ ਤੇ ਸ਼ੁਕਰਾਨਾ ਦੇ ਕੋਟਨ ਕੋਟ ਜਿੰਨਾ ਵੀ ਕਰ ਸਕੀ ਓਨਾ ਹੀ ਘੱਟ।
ਜੀ ਜੀ ਤਾਂ ਜੀ ਬਿਲਕੁਲ।
ਧੰਨਵਾਦ ਜੀ।